ਕੀ ਅੱਜ ਬੜੇ ਲੰਬੇ ਸਮੇਂ ਤੋਂ ਇਸ ਗੁਰਦਾਸਪੁਰ ਜ਼ਿਲ੍ਹੇ ਦੀ ਮੈਂ ਤੇ ਕਹੂੰਗਾ ਮੰਗ ਸੀਗੀ ਬੜੀ ਵੱਡੀ ਮੰਗ ਸੀਗੀ ਕਿਉਂਕਿ ਜਿਹੜੀ ਬਿਜਲੀ ਦੀ ਸਪਲਾਈ ਹੈ ਨਾ ਇਹ ਨਿਰਵੇਗਨ ਜਿਹੜੀ ਆ ਹਰ ਇੱਕ ਨੂੰ ਮਿਲਣੀ ਚਾਹੀਦੀ ਆ ਪਰ ਇਹ ਇਲਾਕਾ ਜਿਹੜਾ ਇਸ ਚੀਜ਼ ਤੋਂ ਲੰਬੇ ਸਮੇਂ ਤੋਂ ਵਾਂਝਿਆ ਪਿਆ ਸੀਗਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਫ ਰਾਮਨ ਬੈਲ ਜੀ ਸਰਦਾਰ ਸ਼ਮਸ਼ੇਰ ਸਿੰਘ ਜੀ ਲੰਦਾਵਾ ਸਾਹਿਬ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਮੇਰੇ ਕੋਲ ਆਮ ਤੌਰ ਤੇ ਹੀ ਇਹ ਮੈਨੂੰ ਮਿਲਦੇ ਰਹਿੰਦੇ ਹੁੰਦੇ ਸੀਗੇ ਤੇ ਕਹਿੰਦੇ ਸੀਗੇ ਕਿ ਇੱਕ 66 ਕੇਵੀ ਦਾ ਜਿਹੜਾ ਇੱਕ ਇੱਥੇ ਸਬਸਟੇਸ਼ਨ ਜਿਹੜਾ ਸਥਾਪਿਤ ਕਰ ਦਿੱਤਾ ਜਾਵੇ ਤੇ ਸਾਡੇ ਲਗਭਗ 21 ਕ ਪਿੰਡ ਜਿਹੜੇ ਨੇ ਉਹਨਾਂ ਨੂੰ ਉਹ ਬੜੇ ਸੌਖੇ ਹੋ ਸਕਦੇ ਨੇ ਉਹਨਾਂ ਨੂੰ ਸਪਲਾਈ ਵਧੀਆ ਹੋ ਸਕਦੀ ਆ ਸੋ ਇਹਨਾਂ ਨੇ ਜੋ ਹੁਕਮ ਲਾਇਆ ਸੀਗਾ ਉਹ ਅਸੀਂ ਪੂਰਾ ਕੀਤਾ ਵੈਸੇ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਅਸੀਂ ਤੇ ਸ਼ੁਰੂ ਤੋਂ ਹੀ ਜਿਸ ਦਿਨ ਤੋਂ ਮਤਲਬ ਕਾਰਜਭਾਰ ਸੰਭਾਲ ਲਿਆ ਉਸ ਦਿਨ ਤੋਂ ਹੀ ਲੋਕ ਹਿੱਤ ਦੇ ਵਿੱਚ ਜਿਹੜੇ ਆ ਉਹ ਫੈਸਲੇ ਜਿਹੜੇ ਆ ਉਹ ਲੈ ਰਹੇ ਆ ਇਹ 68 ਕੇਵੀ ਦਾ ਸਬਸਟੇਸ਼ਨ ਜਿਹੜਾ ਇਹਦੇ ਚ ਚੱਕਰ ਆਈਆਂ ਦੀ ਪੰਚਾਇਤ ਨੂੰ ਮੈਂ ਖਾਸ ਤੌਰ ਤੇ ਵਧਾਈ ਦੇਣਾ ਚਾਹੂੰਗਾ ਜਿਨ੍ਹਾਂ ਨੇ 2 ਏਕੜ ਦੀ ਜ਼ਮੀਨ ਜਿਹੜੀ ਆ ਉਹ ਬਿਜਲੀ ਬੋਰਡ ਨੂੰ ਦਿੱਤੀ ਤੇ ਤਾਂ ਹੀ ਇਹ ਸੰਭਵ ਹੋ ਸਕਿਆ ਕਿ ਅਸੀਂ 68 ਕੇ ਵਿਦਾ ਸਬਸਟੇਸ਼ਨ ਸਥਾਪਿਤ ਕੀਤਾ ਹੈ ਲਗਭਗ 5 ਕੋਰਡ ਰੁਪਏ ਦਾ ਇਤੇ ਖਰਚਾ ਜਿਹੜਾ ਆ ਉਹ ਆਉਣਾ ਹੈ ਔਰ ਅਗਲੇ ਜਿਹੜਾ ਝੋਨੇ ਦਾ ਸੀਜ਼ਨ ਆ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਨਾ ਆਪਰੇਟਿਵ ਕਰ ਦਿਆਂਗੇ ਮੰਤਰੀ ਜੀ ਸੋ ਨਿਹੁ ਜੈ ਤਰੀ ਸਾਹਿਬ ਐ ਐਮਐਲਏ ਮੌਜੂਦਾ ਕਾਂਗਰਸ ਦਾ ਦਾਵਾ ਕਰਦਾ ਪ੍ਰੈਸ ਕਾਨਫਰੰਸ ਕਰਦਾ ਕਿ ਇਹ ਮੇਰਾ ਪ੍ਰੋਜੈਕਟ ਹੀ ਸ੍ਰੇ ਜਿਹੜਾ ਆਮ ਪਾਰਟੀ ਲੈ ਰਹੀ ਹੈ ਨਹੀਂ ਨਹੀਂ ਦੇਖੋ ਦੇਖੋ ਜਿਹੜੇ ਵੀ ਕੋਈ ਦਾਵਾ ਕਰਦੇ ਨੇ ਉਹਨਾਂ ਕੋਲ ਸਮੇ ਸੀਗੇ 17 ਤੋਂ 22 ਤੱਕ ਸਮਾਂ ਸੀਗਾ ਕਿਸੇ ਨੇ ਰੋਕਿਆ ਥੋੜੀ ਸੀਗਾ ਉਦੋਂ ਕੀਤੇ ਜਾ ਸਕਦੇ ਸੀ ਕੀਤੇ ਜਾ ਸਕਦੇ ਸੀਗੇ ਹੁਣ ਕਈ ਜੜਾ ਮਰਜੀ ਕ੍ਰੈਡਿਟ ਅਪਲਾਈ ਜੇ ਜੀ ਅਸੀਂ ਸਾਨੂੰ ਕੋਈ ਵੀ ਲੈ ਦੇ ਕ੍ਰੈਡਿਟ ਸਾਨੂੰ ਤੇ ਲੋਕਾਂ ਨਾਲ ਮਤਲਬ ਆ ਅਸੀਂ ਤੇ ਲੋਕਾਂ ਦੇ ਆ ਜਿਹੜਾ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਜਿਹੜੇ ਆ ਉਹ ਕੰਮ ਕਰ ਰਹੇ ਆ ਪਿਛਲੇ 20 ਮਹੀਨਿਆਂ ਦੇ ਵਿੱਚ ਕੀਤੇ ਵੀ ਆ ਔਰ ਇਹ ਮੈਨੂੰ ਪਤਾ ਹੈ ਮੈਂ ਬੀਇੰਗ ਪੰਜਾਬ ਦੇ ਵਿੱਚ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਖਾਸ ਤੌਰ ਤੇ ਬਿਜਲੀ ਵਿਭਾਗ ਦੀ ਤੇ ਮੈਂ ਇਥੋਂ ਇਹ ਗੱਲ ਜ਼ਰੂਰ ਯਕੀਨ ਨਾਲ ਕਹਿ ਸਕਦਾ ਕਿ ਜੇ ਪਿਛਲੇ ਸਮੇਂ ਦਾ 17 ਤੋਂ 22 ਤੱਕ ਦਾ ਲੇਖਾ ਜੋਖਾ ਕਰ ਲੋ ਤੇ ਇਹ 20 ਮਹੀਨਿਆਂ ਦਾ ਬਿਜਲੀ ਦੇ ਖੇਤਰ ਦੇ ਵਿੱਚ ਲੇਖਾ ਜੋਖਾ ਕਰ ਲੋ ਤੇ ਤੁਹਾਨੂੰ ਆਪੇ ਹੀ ਜਨਤਾ ਆਪੇ ਹੀ ਸਮਝ ਲੱਗ ਜੂਗੀ ਜਵਾਬ ਦੇ ਦੂਗੀ ਕਿ ਕੀ ਦਾ ਇਹ ਪ੍ਰੋਜੈਕਟ ਸੀਗਾ ਤੇ ਕੌਣ ਇਹ ਪ੍ਰੋਜੈਕਟ ਲਈ ਆ ਜੀ ਪੰਜਾਬ ਦੇ ਕਿਤੋਂ ਪੈਰੀ ਹੈ ਜੀ ਕੋਈ ਨਹੀਂ ਤੁਸੀਂ ਆਓ ਮੇਰੇ ਨਾਲ ਉਹਨੇ ਜੱਫੀ ਪਾ ਲਓ